ਹਾਂਜੀ, ਅੱਜ ਆਪਾਂ ਪਲੇਨ ਫੈਬਰਿਕ ਲੈ ਕੇ ਆਏ ਆ। ਇਹ ਬਾਂਦਨੀ ਸ਼ਿਮਰ ਟਿਸ਼ੂ ਦੇ ਵਿੱਚ ਆ, ਦੇਖ ਸਕਦੇ, ਬਹੁਤ ਸੌਫਟ ਫੈਬਰਿਕ ਆ ਐਸਕੇ ਬ੍ਰਾਂਡ ਦਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਬਹੁਤ ਅੱਛਾ ਫੈਬਰਿਕ ਆ। ਤੁਸੀਂ ਪਲੇਨ ਇਸ ਤਰ੍ਹਾਂ ਵੀ ਬਾਈ ਕਰ ਸਕਦੇ ਹੋ ਬਾਂਦਨੀ ਦੇ ਵਿੱਚ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਓਨਲੀ ਤੁਸੀਂ ਇਹ 1300 ਦੇ ਵਿੱਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਰੰਗਾਂ ਦੇ ਵਿੱਚ ਤੇ ਬਹੁਤ ਸੌਫਟ ਤੇ ਬਹੁਤ ਹੀ ਜ਼ਿਆਦਾ ਡਿਮਾਂਡ ਤੇ ਇਹ ਸਟੱਫ ਸੀ। ਤੁਸੀਂ ਬਾਈ ਕਰਨੀ, ਇਹਨਾਂ ਵਿੱਚੋਂ ਸਕਰੀਨਸ਼ਾਟ ਸੈਂਡ ਕਰੋ। ਆਪਾਂ ਸਾਰੇ ਤਰ੍ਹਾਂ ਦਾ ਪਲੇਨ ਫੈਬਰਿਕ ਐਡ ਕੀਤਾ। ਸੋ ਅੱਜ ਵਰਕ ਦੇ ਲਈ ਹੀ ਮਿੰਨੀ ਚੈੱਕ ਸਿਲਕ ਚੈੱਕ ਦੇ ਵਿੱਚ ਇਹ ਆਪਣੇ ਕੋਲ ਫੈਬਰਿਕ ਰਹੇਗਾ। ਬ੍ਰਾਂਡ ਭੁਪਿੰਦਰਾ ਰਹੇਗਾ। ਓਰੀਜਨਲ ਇਹ ਸੂਟ ਨੇ, ਕੋਈ ਕਾਪੀ ਨਹੀਂ ਹੈ ਤੇ ਤੁਸੀਂ ਇਹ 999 ਵਿੱਚ ਬਾਈ ਕਰ ਸਕਦੇ ਹੋ ਪਲੇਨ ਫੈਬਰਿਕ ਤੇ ਇਸ ਤੇ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਰੰਗ ਨੇ ਤੇ ਬਹੁਤ ਹੀ ਫੈਬਰਿਕ ਵੀ ਬਹੁਤ ਹੀ ਜ਼ਿਆਦਾ ਅੱਛਾ ਤੇ ਤੁਸੀਂ ਦੇਖ ਸਕਦੇ ਹੋ। ਇਹਨਾਂ ਚੋਂ ਕੋਈ ਵੀ ਬਾਈ ਕਰ ਸਕਦੇ ਹੋ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਇਹ ਆ ਗਿਆ ਜੀ ਆਪਣੇ ਕੋਲ ਕ੍ਰਸ਼ ਟਿਸ਼ੂ ਦੇ ਵਿੱਚ, 5 ਮੀਟਰ ਤੁਹਾਨੂੰ ਸੂਟ ਮਿਲੇਗਾ। ਵਰਕ ਕਰਾ ਸਕਦੇ ਹੋ, ਹੈਂਡ ਵਰਕ ਕਰਾ ਸਕਦੇ ਹੋ। ਓਨਲੀ 550 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਆਪਣੇ ਕੋਲ ਹੈਗੇ ਨੇ ਤੇ ਇਹ ਰਹੇਗਾ ਜੀ ਏਕੇ ਟੈਕਸ ਬ੍ਰਾਂਡ ਦਾ pashmina suits. ਬਹੁਤ ਅੱਛਾ ਫੈਬਰਿਕ ਹੈ ਇਹ ਵੀ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਤੇ ਤੁਸੀਂ ਇਹ 699 ਚ ਬਾਈ ਕਰ ਸਕਦੇ ਹੋ। ਇਹ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਔਰਗੈਂਜ਼ਾ ਟਾਈ ਡਾਈ ਸ਼ਰਟ ਆ, ਪਲੇਨ ਇਸ ਦੇ ਨਾਲ ਬਾਟਮ ਆ ਅਪਾੜਾ ਸਿਲਕ ਦੀ ਤੇ ਟਾਈ ਡਾਈ ਦੁਪੱਟਾ ਰਹੇਗਾ। ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ। ਓਨਲੀ ਤੁਸੀਂ 900 ਦੇ ਵਿੱਚ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਇਹ ਪਲੇਨ ਪਸ਼ਮੀਨਾ, ਇਸ ਤੇ ਬੋਰ ਨਹੀਂ ਆਏਗੀ। 5 ਮੀਟਰ ਸੂਟ ਦੀ ਕੱਟ, ਇਹ 650 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਤੇ ਵਰਕ ਵੀ ਕਰਵਾ ਸਕਦੇ ਹੋ। ਪਲੇਨ ਜਾਰਜਟ ਦਾ ਫੈਬਰਿਕ ਰਹੇਗਾ। ਐਸਕੇ ਬ੍ਰਾਂਡ ਦੀ ਜਾਰਜਟ ਰਹੇਗੀ। 5 ਮੀਟਰ ਤੁਹਾਨੂੰ ਸੂਟ ਮਿਲੇਗਾ। 450 ਵਿੱਚ ਤੁਹਾਨੂੰ ਪੈ ਜਾਏਗਾ ਸੂਟ। ਤੁਸੀਂ ਵਰਕ ਕਰਵਾ ਸਕਦੇ ਹੋ। Thank. ਟੈਬੀ ਸਿਲਕ ਦੇ ਵਿੱਚ ਰਹੇਗਾ 5 ਮੀਟਰ ਸੂਟ। ਬਹੁਤ ਸੋਹਣਾ ਫੈਬਰਿਕ ਆ, ਵਰਕ ਕਰਵਾ ਸਕਦੇ ਹੋ। ਹੈਂਡ ਵਰਕ ਪਲੇਨ ਵੀ ਤੁਸੀਂ ਇਸ ਤਰ੍ਹਾਂ ਹੀ ਰੈਡੀ ਕਰ ਸਕਦੇ ਹੋ ਤੇ 600 ਚੋਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਫੈਂਡੀ ਸਿਲਕ ਦੇ ਵਿੱਚ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਨਾਲ ਇਸ ਦੇ ਜੋ ਦੁਪੱਟਾ ਰਹੇਗਾ, ਫੈਬਰਿਕ ਫੈਂਡੀ ਸਿਲਕ ਦਾ ਹੀ ਰਹੇਗਾ। 700 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ ਸਟਿਚਿੰਗ ਤੋਂ ਬਾਅਦ, ਪਲੇਨ ਸੂਟ ਹੀ। ਮਸਲੀਨ ਦਾ ਦੁਪੱਟਾ ਸੂਟ ਰਹੇਗਾ, ਮਸਲੀਨ ਦੀ ਸ਼ਰਟ, ਮਸਲੀਨ ਦੀ ਬਾਟਮ, ਮਸਲੀਨ ਦਾ ਡਿਜੀਟਲ ਪ੍ਰਿੰਟ ਦੁਪੱਟਾ ਤੇ ਬਹੁਤ ਸੋਹਣੇ ਪ੍ਰਿੰਟ ਨੇ। ਓਨਲੀ 700 ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you ਜੀ।